ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਲੋਡ ਪਹੁੰਚਿਆ ਜੀ। ਤੁਹਾਨੂੰ ਪਤਾ ਹੀ ਆ ਵੀ ਮੰਗਲਵਾਰ ਤੇ ਮੰਗਲਵਾਰ ਵੀਡੀਓ ਪੈਂਦੀ ਆ, ਤੇ ਲੋਡ ਮੰਗਲਵਾਰ ਬੁੱਧਵਾਰ ਆ ਜਾਂਦਾ ਜੀ। ਤੇ ਕਰਦੇ ਆ ਬਾਈ ਨਾਲ ਜੀ ਗੱਲਬਾਤ ਜੀ, ਕੀ ਹਿਸਾਬ ਕਿਤਾਬ ਇਹਨਾਂ ਦਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ Batth ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਬਹੁਤ ਹੀ ਵਧੀਆ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਪਾਤਸ਼ਾਹ ਦੀ।
ਹਾਂਜੀ ਹਾਂਜੀ। ਚਲੋ।
ਤੇ ਗੱਲ ਇਦਾਂ ਵਾ ਵੀ ਆਪਣਾ ਮਾਲ ਮੰਗਲਵਾਰ ਆਉਂਦਾ ਵਾ, ਤੇ ਗੱਲ ਇਦਾਂ ਵਾ ਵੀ ਸਾਡਾ ਇਹ ਮਤਲਬ ਹੁੰਦਾ ਵਾ ਵੀ ਭੈਣ ਭਰਾ ਆਣ ਕੇ ਤੇ ਸਾਰੇ ਵੇਖ ਲੈਣ ਮਾਲ।
ਹਾਂਜੀ ਹਾਂਜੀ।
ਹੁਣ ਨੌ ਝੋਟੀਆਂ ਆਈਆਂ ਰਾਤ ਦੀਆਂ, ਵੱਡੀ ਗੱਡੀ ਤੇ ਆਉਂਦੀਆਂ ਸੀ।
ਠੀਕ ਠੀਕ ਠੀਕ।
ਦੋ ਝੋਟੀਆਂ ਆਉਂਦੀਆਂ ਵਾ ਮਹਿੰਦਰਾ ਦੇ, ਉਹ ਆ ਜਾਣੀਆਂ ਗਿਆਰਾਂ ਬਾਰਾਂ ਵਜੇ ਤੱਕ।
ਠੀਕ
ਇੱਕ ਦੋਂਦੀ ਕੱਟੀ ਉਹਦੇ ਵਿੱਚ, ਇੱਕ ਚੌਗੀ ਆ।
ਠੀਕ।
ਐਰਕਾਂ ਅਸਲ ਦੇ ਵਿੱਚ Batth ਸਾਹਿਬ ਮਈਆਂ ਦੁੱਧ ਵਾਲੀਆਂ ਚੰਗੀਆਂ ਆਉਂਦੀਆਂ, ਦੂਜਾ ਦੂਜਾ ਸੂਆ ਜਿਆਦੀਆਂ ਦੁੱਧ ਮਈਆਂ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਲੀਟਰ ਭਰਨ ਵਾਲੀਆਂ ਵਾ।
ਦੂਜਾ ਦੂਜਾ, ਹਾਂਜੀ।
ਮੇਰਾ ਵੀਰ ਆਣ ਕੇ ਕਰੀਆਂ ਤਸੱਲੀ ਕਰਕੇ ਵੇਖ ਕੇ ਤੇ ਫੇਰ ਖੜਨ।
ਠੀਕ ਹੈ, ਠੀਕ।
ਤੇ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਅਠਾਸੀ ਸੱਤ ਉਨਾਸੀ ਬਾਹਠ ਨੌ ਪੈਂਹਠ। ਨਵਿਆਂ ਬੰਦਿਆਂ ਵਾਸਤੇ, ਪੁਰਾਣਿਆਂ ਦੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਵੀ ਆਪਣੇ ਪਿੰਡ ਦਾ ਵੀ ਸਾਰਾ ਕੁਝ, ਜਿਨ੍ਹਾਂ ਨੇ ਅੱਗੇ ਆਪਾਂ ਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਜਿਨ੍ਹਾਂ ਨੂੰ ਅੱਗੇ ਪਤਾ ਵਾ, ਜਿਹੜੇ ਮਾਲ ਜਿਨ੍ਹਾਂ ਨੇ ਖੜਿਆ ਵਾ ਉਹਨਾਂ ਨੇ ਦੁਬਾਰਾ ਹੁਣ ਫੇਰ ਆਪੇ ਲਈ ਜਾਂਦੇ ਭੈਣ ਭਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਆਦੀਆਂ ਐਰਕਾਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ ਮਈਆਂ ਵਾ। ਅੱਗੇ ਚਲੋ ਦੋਂਦੀਆਂ ਚੌਗੀਆਂ ਕੱਟੀਆਂ ਖੀਰੀਆਂ ਲਿਆਉਂਦੇ, ਐਰਕਾਂ ਦੂਜਾ ਦੂਜਾ ਸੂਆ ਝੋਟੀਆਂ ਆਉਂਦੀਆਂ ਵਾ, ਜਿਆਦੀਆਂ ਚੰਗੀਆਂ ਮਤਲਬ ਕਿ ਅਸਲ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹ ਵੀਡੀਓ ਸਿਰਫ ਇਹ ਭੈਣ ਭਰਾਵਾਂ ਨੂੰ ਇਸ ਕਾਰਨ ਪਾਉਂਦੇ ਆ ਵੀ ਮਾਲ ਆ ਗਿਆ ਜੇ, ਆ ਕੇ ਆਪਣੇ ਵੇਖ ਕੇ ਖੜ ਸਕਦਾ ਜੇ। ਇੱਕ ਦੋਵਾਂ ਦਿਨਾਂ ਤੱਕ ਗੱਲ ਇਸ ਤਰ੍ਹਾਂ ਵਾ ਵੀ ਵੀਡੀਓ ਫਿਰ ਮਤਲਬ ਕਿ ਸਾਰੇ ਨਾਲੇ ਪਤਾ ਲੱਗ ਜੂਗਾ। ਗੱਲ ਇਦਾਂ ਵਾ ਵੀ ਕਿੰਨਾ ਕਿੰਨਾ ਦੁੱਧ ਹੁਣ ਝੋਟੀਆਂ ਥੱਲੇ ਚੋ ਚੋ ਕੇ ਚੌਦਾਂ ਚੌਦਾਂ ਲੀਟਰ ਵੀ ਆਉਂਦਾ ਵਾ, ਪਰ ਸਫ਼ਰ ਦੇ ਨਾਲ ਘਟ ਜਾਂਦੀਆਂ ਵਾ।
ਅੱਛਾ ਅੱਛਾ। ਹਾਂਜੀ ਹਾਂਜੀ।
ਇਹ ਸਿਰਫ ਇੱਕ ਇਹੋ ਹੀ ਆ ਵੀ ਵੀਡੀਓ ਤੇ ਆਣ ਕੇ ਵੇਖ ਲੈਣ। ਬਾਕੀ ਜਿਹੜਾ ਦੁੱਧ ਦਾ ਕੱਲ ਤੱਕ ਸ਼ਾਮਾਂ ਨੂੰ, ਕੱਲ ਕੱਲ ਸ਼ਾਮਾਂ ਨੂੰ ਵੀਡੀਓ ਬਣਾਵਾਂਗੇ ਤੇ ਪਰਸੋਂ ਨੂੰ ਗੱਲ ਇਦਾਂ ਵੀਡੀਓ ਪਊਗੀ। ਤੇ ਆਹ ਵੇਖੋ ਝੋਟੀ, ਵੇਖੋ ਕਿੱਦਾਂ ਦੀ ਆ, ਦੂਜਾ ਸੂਆ ਵਾ, ਅੱਜ ਸੂਈ ਨੂੰ ਤੇ ਤੀਜਾ ਦਿਨ ਵਾ।
ਠੀਕ। ਆਹ ਵੇਖੋ, ਤੀਜਾ ਦਿਨ ਸੂਈ ਨੂੰ ਆ,
ਆਹ ਬੱਚਾ ਜੀ ਇਹਦਾ, ਆਹ ਬੱਚਾ ਜਿਹਾ ਵੇਖੋ, ਵੇਖੋ ਪਲ ਜੁੜ ਝੋਟੀ ਦਾ ਵੀ ਪਲ ਜੁੜ ਝੋਟੀ ਦੁੱਧ ਮਾਰ ਸਾਹਿਬ ਪੰਦਰਾਂ ਕਿਲੋ ਝੋਟੀ ਭਰੂਗੀ ਦੁੱਧ।
ਕੱਟਾ ਆ ਗਿਆ ਹੈ। ਤੇ ਦੂਜਾ ਸੂਆ ਦੇ ਵੇਖੋ।
ਆਹ ਸਿੰਘ ਕੁਆਲਿਟੀ ਫੜ ਇਹਦੀ ਆਣ ਕੇ ਇੱਧਰ ਐ ਬੋਲਿਓ ਸਾਫ਼ ਹੋਈ ਆ।
ਹਾਂਜੀ ਹਾਂਜੀ। ਆਹ ਵੇਖੋ,
ਤੇ ਦਸ ਵਜੇ ਹਲੇ ਵੀ ਦਸ ਵਜੇ ਆ, ਵੀਡੀਓ ਹੁਣ ਬਣਾਉਂਦੇ ਆ ਵੀ ਦਸ ਵਜੇ ਆ।
ਦਸ ਹੀ ਵੱਜੇ ਆ ਤੇ ਪਲ ਜੁੜ ਮੈਂ ਨੂੰ ਫੁੱਲ। ਹਾਂਜੀ ਹਾਂਜੀ।
ਵੇਖੋ ਇੱਕ ਵਾਰੀ ਥਣ ਕੁਆਲਿਟੀ, ਚਵਾ ਜਿਹੜਾ ਵਾ ਜ਼ਿਆਦਾ ਚੰਗਾ ਝੋਟੀ ਦਾ, ਪਲ ਜੁੜ ਬੜਾ। ਆ ਵੇਖੋ ਕੋਈ ਟਾਈਮ ਸ਼ੈਮ ਨਹੀਂ ਲੱਗਾ ਮਈਆਂ ਨੂੰ, ਐ ਸਾਫ਼ ਹੋਈਆਂ ਝੋਟੀਆਂ ਵਾ।
ਹਾਂ,
ਇਹ ਐਰਕਾ ਹਿਸਾਰ ਜ਼ਿਲ੍ਹੇ ਤੋਂ ਫੇਰ ਲਿਆਂਦੀਆਂ ਵਾ, ਹਾਂਸੀ ਤੋਂ ਅੱਗੇ ਤੇ ਮਤਲਬ ਕਿ ਗੱਲ ਦਾ ਜੀਂਦ ਤੋਂ ਬਤਾਲੀ ਕਿਲੋਮੀਟਰ ਅੱਗੇ।
ਠੀਕ ਹੈ। ਠੀਕ ਠੀਕ।
ਜਿਆਦੀਆਂ ਅਸਲ 'ਚ ਚੰਗੀਆਂ ਝੋਟੀਆਂ ਦੁੱਧ ਵਾਲੀਆਂ ਲਿਆਂਦੀਆਂ।
ਦੁੱਧ ਵਾਲੀਆਂ।
ਇਹਦੇ ਕੋਲ ਝੋਟੀ ਕੋ ਹੁਣ ਵੀ ਇਸ ਵੇਲੇ ਮੇਰੇ ਹਿਸਾਬ ਦੇ ਨਾਲ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਹੀ ਹੋਊਗਾ, ਵੀ ਬੋਲਾ ਹੀ ਹੋਊਗਾ।
ਬੋਲਾ। ਠੀਕ ਠੀਕ।
ਉਸ ਦੋ ਡੰਗ ਚੋ ਕੇ ਝੋਟੀ ਲਈ ਆ, ਚਲੋ ਸਫਰ ਨਾਲ ਘਟ ਜਾਂਦੀ, ਦਸ ਗਿਆਰਾਂ ਲੀਟਰ ਨਾਲ ਹੁਣ ਵੀ ਕੋਈ ਮੇਰਾ ਵੀਰ ਪਾਣ ਕੇ ਲੈ ਜਾਏ।
ਹਾਂਜੀ ਹਾਂਜੀ।
ਪਹਿਲਾ ਨੰਬਰ ਜੀ।
ਪਹਿਲਾ ਨੰਬਰ ਤੇ।
ਤੇ ਦੂਜਾ ਨੰਬਰ ਇੱਕ ਹੋਰ ਜੀ, ਲੱਖ ਤੋਂ ਲੈ ਕੇ ਤੇ ਇੱਕ ਪੰਦਰਾਂ ਵਾਲੀਆਂ ਵੀ ਹੈਗੀਆਂ ਜੀ, ਇੱਕ ਵੀਹ ਵਾਲੀ ਵੀ ਹੈਗੀ, ਇੱਕ ਤੀਹ ਵਾਲੀਆਂ ਵੀ ਹੈਗੀਆਂ ਜੀ।
ਠੀਕ ਹੈ।
ਲੱਖ ਤੋਂ ਲੈ ਕੇ ਤੇ ਇੱਕ ਤੀਹ ਤੱਕ ਰੇਟ ਵਾ, ਕੋਈ ਜ਼ਿਆਦਾ ਰੇਟ ਨਹੀਂਗਾ, ਸਿਰਫ ਜਾਇਜ਼ ਤੇ ਦੁੱਧ ਵਾਲੀਆਂ ਜਾਇਜ਼ੀਆਂ ਜਿਹੜੀਆਂ ਅੱਗੇ ਡੇਢ ਡੇਢ ਦੇ ਇੱਕ ਸੱਠ ਸੱਠ ਸੱਤਰ ਸੱਤਰ ਦੀਆਂ ਹੁਣ ਵੀ ਇਹੋ ਜਿਹੀਆਂ ਵੇਚਣ ਦੇ ਲੋਕ, ਪਰ ਆਪਾਂ ਮਤਲਬ ਕਿ ਜਾਇਜ਼ ਰੇਟ ਕਰਕੇ ਦੇ।
ਹਾਂਜੀ, ਨਾਰਮਲ। ਠੀਕ ਹੈ।
ਇਹਦੇ ਮਗਰ ਭਾਈ ਜੈਡ ਬਲੈਕ ਕੱਟੀ ਆ ਮਗਰ, ਬਾਰਾਂ ਕਿਲੋ ਦੁੱਧ ਆ ਇਹਦੇ ਕੋਲ, ਬਾਰਾਂ ਕਿਲੋ ਦੁੱਧ ਆ ਇਹਦੇ ਕੋਲ ਮੈਂ ਕੋਲ।
ਕੱਟੀ ਹੈ। ਬਾਰਾਂ ਲੀਟਰ ਦੁੱਧ ਆ ਤੇ ਹਾਲੇ ਚੋਈਆਂ ਚਾਈਆਂ ਤੇ ਫੇਰ ਵੀ ਥੱਲੇ ਸਾਫ਼ ਨੀਗੀਆਂ।
ਚੋਈਆਂ ਚਾਈਆਂ ਵਾ। ਚਵਾ ਚਵਾ ਭਾਵੇਂ ਛੋਟਾ ਜਿਹਾ ਬੱਚਾ ਚੋਲੇ, ਕਿ ਚਵਾ ਭਾਵੇਂ ਛੋਟਾ ਜਿਹਾ ਬੱਚਾ ਚੋਲੇ ਆ, ਵੀ ਛੋਟਾ ਜਿਹਾ ਭਾਵੇਂ ਬੱਚਾ ਚੋਲੇ।
ਠੀਕ ਹੈ, ਠੀਕ ਹੈ। ਹਾਂ ਵੇਖੋ।
ਇਹਦੇ ਕੋਲ ਹੋਊਗਾ ਬਾਰਾਂ, ਪਰ ਸਫਰ ਸੁਫਰ ਦੇ ਨਾਲ ਘਟੀ ਹੋਵੇ ਸ਼ਾਇਦ ਦਸ ਦਸ ਗਿਆਰਾਂ ਨਾਲ ਲੈ ਜੇ। ਇਹ ਇੱਕ ਗੱਲ ਹੋਰ ਵੀ ਜੇ, ਮੇਰਾ ਵੀਰ ਕਿਤੇ ਇਹ ਨਾ ਸੋਚਣਾ ਵੀ ਭਾਊ ਦੱਸਣ ਡਿਆ ਦਸ, ਸ਼ਾਇਦ ਅੱਠ ਹੋਊਗਾ। ਜੇ ਦਸ ਦੱਸਾਂਗੇ ਤੇ ਦਸ ਹੀ ਹੋਊਗਾ। ਬਾਕੀ ਦੁੱਧ ਹਾਲੇ ਨਹੀਂ ਜੇ ਦੁੱਧ, ਤੇ ਇਹ ਗੱਲ ਵਾ ਵੀ ਪਰਸੋਂ ਨੂੰ ਵੀਡੀਓ ਪਾਵਾਂਗੇ, ਫਿਰ ਪੱਕਾ ਪਤਾ ਲੱਗ ਜੂ ਸਾਰਾ।
ਹਾਂਜੀ ਹਾਂਜੀ।
ਇਹ ਚੌਗੀ ਕੱਟੀ ਆ, ਇਹਨੂੰ ਸੂਈ ਨੂੰ ਇਹਨੂੰ ਸੂਈ ਨੂੰ ਤੀਜਾ ਦਿਨ ਵਾ।
ਚੌਗੀ ਪਹਿਲਣ ਕੱਟੀ,
ਇਹਦੇ ਕੋਲ ਨੌ ਦਸ ਕਿਲੋ ਬੋਲਾ ਬੋਲਾ ਹੀ ਆ।
ਤੀਜਾ ਦਿਨ ਸੂਈ ਨੂੰ। ਹਾਂ, ਨੌ ਦਸ ਕਿਲੋ ਬੋਲਾ ਏ ਆ, ਕੱਦ ਤੇ ਬਹੁਤ ਜ਼ਿਆਦਾ।
ਕੱਦ ਵੇਖ ਲਓ ਕਿੱਡਾ ਵਾ। ਤੀਜੇ ਨੰਬਰ ਤੇ ਇਹਦੇ ਮਗਰ ਕੱਟੀ ਜੇ, ਉਹਦੇ ਵੀ ਕੱਟੀ ਆ, ਪਰਲੀ ਦੇ ਮਗਰ ਕੱਟਾ ਵਾ, ਪਰਲੀ ਮਗਰ ਪਹਿਲੇ ਨੰਬਰ ਵਾਲੇ, ਪਹਿਲੇ ਨੰਬਰ ਵਾਲੀ ਦੇ ਕੱਟਾ ਵਾ, ਦੂਜੇ ਨੰਬਰ ਵਾਲੀ ਦੇ ਕੱਟੀ ਜੇ, ਇਹਦੇ ਵੀ ਕੱਟੀ ਆ।
ਤੀਜਾ ਨੰਬਰ। ਠੀਕ। ਇਹ ਇਹਦੇ ਵੀ ਕੱਟੀ ਆ, ਉਹਦੇ ਕੱਟਾ ਪਹਿਲੇ ਨੰਬਰ ਤੇ, ਦੂਜਾ ਤੀਜਾ ਕੱਟੀ। ਠੀਕ ਠੀਕ।
ਹਾਂ, ਆਹ ਤੇ ਝੋਟੀ ਬਹੁਤ ਜ਼ਿਆਦਾ ਚੰਗੀ ਹੈ, ਦੂਜਾ ਸੂਆ ਇਹਦੇ ਪੰਦਰਾਂ ਸੋਲਾਂ ਕਿਲੋ ਵਾਲੀ ਆ, ਇਹ ਪੰਦਰਾਂ ਸੋਲਾਂ ਕਿਲੋ ਵਾਲੀ ਆ, ਜਿਆਦੀ ਅਸਲ ਤੇ ਜਿਆਦੀ ਚੰਗੀ ਆ, ਇਹ ਜਿਆਦੀ ਚੰਗੀ ਆ।
ਇਹ ਚੰਗੀ, ਸਿੰਘ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਹੈ ਵੀ ਬਹੁਤ ਜ਼ਿਆਦਾ ਚੰਗੀ ਆ। ਹਾਂ ਵੇਖੋ, ਸਾਰੀ ਤੁਹਾਨੂੰ ਵਿਖਾਉਣ ਝੋਟੀ ਮਾੜੀ ਇੱਕ ਦੋ ਕੱਟ।
ਹਾਂ,
ਹਾਂ ਹਾਂ, ਚਲੋ ਚੌਥਾ ਨੰਬਰ।
ਇਹ ਚੌਥਾ ਨੰਬਰ ਜੀ, ਇਹ ਚੌਥਾ ਨੰਬਰ ਜੀ।
ਇਹਦੇ ਕੱਟਾ, ਇਹਦੇ ਇਕੱਠਾ ਚੌਥੇ।
ਇਹਦੇ ਕੱਟਾ ਮਾਰ, ਇਹਦੇ ਕੱਟਾ ਬੜਾ ਫਲਿਆ ਕੱਟੀ।
ਹਾਂਜੀ,
ਇਹ ਆਇਆ ਆ ਮੈਂ ਪੰਦਰਾਂ ਸੋਲਾਂ ਕਿਲੋ ਵਾਲੀ ਦੂਜਾ ਸੂਆ, ਇਹਦੇ ਕੋਲ ਹੁਣ ਵੀ ਬਾਰਾਂ ਕਿਲੋ ਬੋਲਾ ਹੋਊ।
ਆ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਆ, ਬਾਰਾਂ ਕਿਲੋ ਬੋਲਾ। ਠੀਕ ਆ।
ਇਹ ਬਾਰਾਂ ਕਿਲੋ ਐ ਜਿਹੜੀ ਕਹਿੰਦੇ ਵਿਖਾਲ ਦੋ ਸਾਰਾ ਇਹ ਸਾਰਾ ਸਿਸਟਮ।
ਆ ਵੇਖੋ, ਚੰਗੀ ਆ, ਵੱਡੀ ਆ, ਕੋਈ ਛੋਟੀ ਨਹੀਂ ਆ।
ਚਵਾਈ ਵੀ ਬਹੁਤ ਚੰਗੀ ਆ, ਚਵਾਈ ਦੀ ਨਹੀਂ ਮੈਂ ਮਾੜੀ, ਬਹੁਤ ਫੁੱਲ ਵੱਡੀ, ਇਹ ਫੁੱਲ ਵੱਡੀ, ਇਹ ਫੁੱਲ ਕੱਦ ਦੀ ਆ ਵੱਡੀ, ਇਹ ਵੱਡੇ ਕੱਦ ਦੀ ਆ।
ਆ ਵੇਖੋ। ਠੀਕ ਹੈ, ਠੀਕ ਹੈ।
ਇਹ ਪੰਜਵਾਂ ਨੰਬਰ ਜੀ, ਇਹ ਪੰਜਵਾਂ ਨੰਬਰ ਜੀ, ਜਿਹਨੇ ਕਿਸੇ ਆਣ ਕੇ ਵੇਖਣੀ ਵੇਖ ਲਈ।
ਹਾਂ, ਪੰਜਵਾਂ ਨੰਬਰ। ਠੀਕ,
ਤੇ ਆਹ ਥੋੜੀ ਜਿਹੀ ਬਾਦੀ ਜੀ ਆ, ਭਲ ਜੀ ਆ, ਇਹ ਵੀ ਸੂਈ ਆ ਤਾਜੀ ਮੈਂ ਦੂਜਾ ਸੂਆ।
ਤਾਜੀ ਸੂਈ, ਚੰਗੀ, ਕੱਦ ਬਹੁਤ ਜ਼ਿਆਦਾ ਚੰਗਾ, ਕੱਦ ਬਹੁਤ ਜ਼ਿਆਦਾ ਚੰਗਾ ਕੱਟੀ ਨੂੰ।
ਵੇਖੋ ਥੱਲਾ ਬੜਾ, ਹਟ ਹਟ ਮਾਰ ਹਟ।
ਜੈਡ ਬਲੈਕ।
ਇਹ ਬਹੁਤ ਜ਼ਿਆਦਾ ਚੰਗੀ ਮੈਂ ਵੀ, ਬਹੁਤ ਜ਼ਿਆਦਾ ਮੈਂ ਚੰਗੀ।
ਆ
ਥੱਬਾ ਚੜਦਾ ਇੱਧਰਲੇ ਪਾਸੇ ਮਾੜਾ ਜਿਹਾ ਵਿਖਾ ਲਓ। ਵੇਖੋ ਥਣ ਦੀ ਵਿਰਲ ਵਰਲ
ਆ ਤੇ ਨਾੜਾਂ ਵੇਖੋ ਤੁਸੀਂ।
ਇਹ ਵੇਖੋ, ਐ ਮੰਗੂਗੀ ਦੁੱਧ, ਇਹ ਵੀ ਝੋਟੀ ਪੰਦਰਾਂ ਕਿਲੋ ਹੀ ਭਰੂਗੀ, ਪਰ ਇਹ ਸੇਵਾ ਕੀਤਿਆਂ।
ਆ ਤੇ ਵੱਡੀ ਫੁੱਲ ਜਵਾਨ। ਇਹਦੇ ਆ ਗਏ ਕੱਟਾ।
ਇਹ ਛੇਵਾਂ ਨੰਬਰ ਵਾ, ਆਹ ਸੱਤਵਾਂ ਨੰਬਰ ਜੇ।
ਤੇ ਆ ਸਤਵਾਂ ਨੰਬਰ,
ਇਹਦੇ ਕੋ ਝੋਟੇ ਕੋ ਇਹ ਵਕਤ ਹੀ ਚੌਦਾਂ ਕਿਲੋ ਬੋਲਾ ਹੋਊਗਾ।
ਚੌਦਾਂ ਕਿਲੋ।
ਹਾਂ, ਆਹ ਬੱਚਾ ਇਹਦਾ
ਲਓ ਜੀ, ਇਹ ਆ ਵੇਖੋ ਤੇ ਨਾੜਾਂ ਚੈੱਕ ਕਰੋ ਤੁਸੀਂ, ਚੌਦਾਂ ਕਿਲੋ ਬੋਲਾ।
ਯਾਰ, ਆਹ ਕੱਟੀ ਹੈ ਜੀ।
ਤੇ ਕੱਟੀ ਵੇਖੋ, ਹਾਲੇ ਨਿੱਕੀ ਆ ਕੱਟੀ, ਤੀਜਾ ਨੇ।
ਆਹ ਸੂਈ ਨੂੰ ਸਾਰਾ ਪੰਜਵਾਂ ਛੇਵਾਂ ਨੇ, ਤੇਰਾਂ ਤੋਂ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਆਇਆ ਇਹਦੇ ਝੋਟੀ ਕੋ। ਇਹ ਸੱਤਵਾਂ ਨੰਬਰ ਵਾ।
ਠੀਕ ਠੀਕ ਠੀਕ, ਜੈਡ ਬਲੈਕ ਸਾੜੀ ਗਾਂ ਜੀ ਪਤਾ।
ਇਹ ਜੈਡ ਬਲੈਕ ਸਾਰੀ ਚੰਗੀ।
ਆਹ ਦੋਂਦੀ ਆ ਕੱਟੀ, ਆਹ ਕੱਦ ਵੇਖੋ ਇਹਦਾ।
ਹਾਂ ਵੇਖੋ ਦੋਂਦੀ ਕੱਟੀ ਦਾ ਕੱਦ ਐਦਾਂ ਭਲਾ।
ਅੱਗੇ ਕੋ ਵੀਰ ਆਖਣ ਡਿਆ ਆਂਦਾ ਭਾਜੀ ਤੁਹਾਡਾ ਮੰਨ ਕੇ ਤੁਸੀਂ ਜਵਾਨ ਬੜੇ ਜੀ, ਠੰਡੀਆਂ ਧੀਰੀਆਂ ਕੋਈ ਗੱਲ ਹੀ ਨਹੀਂ, ਠੰਡੀਆਂ ਪੂਰੀਆਂ।
ਆਹ ਵੇਖੋ ਠੰਡੀਆਂ ਵੇਖੋ, ਆਹ ਬਹੁਤ ਬਹੁਤ ਜ਼ਿਆਦਾ ਠੰਡੀ ਆ।
ਇਹ ਦੋਂਦੀ ਆ, ਇਹਦੇ ਕੋਲ ਦਸ ਕਿਲੋ ਬੋਲਾ ਹੋਊ ਕੱਟੀ ਕੋਲ, ਵੀ ਦਸ ਕਿਲੋ ਬੋਲਾ ਹੋਊਗਾ ਇਹਦੇ ਕੋਲ।
ਤੇ ਬਿੰਦੀਆਂ ਵੇਖੋ ਕਿੱਦਾਂ ਮਗਦੀਆਂ। ਆਹ
ਇਹ ਅੱਠਵਾਂ ਨੰਬਰ ਜੀ, ਵੀ ਦਸ ਕਿਲੋ ਦੁੱਧ ਤਾਂ ਆ ਜੇ ਆਂਦੀ ਜਾਫਰਾਬਾਦੀ, ਇਹਦਾ ਕੱਟਾ ਮਗਰ,
ਅੱਠਵਾਂ ਨੰਬਰ, ਠੀਕ ਠੀਕ। ਜਾਫਰਾਬਾਦੀ ਕੱਟਾ ਮਗਰ ਜੀ। ਆਹ ਵੇਖੋ ਤੇ
ਇਹਦੇ ਇਹਦੇ ਕੋਲ ਦੁੱਧ ਮਿੰਤੀ ਵਾਲਾ ਤੇਰਾਂ ਕਿਲੋ ਆ।
ਤੇਰਾਂ ਕਿਲੋ।
ਹਾਂ, ਉੱਥੇ ਚੌਦਾਂ ਚੋ ਕੇ ਆਂਦਾ ਸੀ, ਘਟੀ ਆ ਹੁਣ ਬੱਚੇ ਨੂੰ ਇੱਕ ਥਾਂ ਛੱਡ ਕੇ ਨਾ ਤੇ ਛੇ ਲੀਟਰ ਡੰਗ ਦਾ ਦੁੱਧ ਹੈਗਾ ਇਹਦੇ।
ਮੈਂ ਕਿਹਾ ਵੀ ਇਹ ਤੇ ਕਿਸੇ ਬੰਨੇ ਉਂਗਲ ਨਹੀਂ ਕਰਨ ਦੀ, ਪਲੀ ਵੀ ਫੁੱਲ ਆ,
ਤੇ ਜਿਆਦੀ ਪਲੀ ਪੁਲੀ, ਜਿਆਦੀ ਪਲੀ ਪੁਲੀ।
ਪਲੀ ਵੀ ਫੁੱਲ ਆ ਜੀ। ਹਾਂ ਵੇਖੋ,
ਤੇ ਦੋ ਝੋਟੀਆਂ ਹੋਰ ਜਿਆਦੀਆਂ ਟੌਪ ਕਲਾਸ ਦੀਆਂ ਆਉਂਦੀਆਂ।
ਠੀਕ ਹੈ ਠੀਕ।
ਇਹ ਇੱਕ ਆ ਦੇ ਦੂਜੇ ਨੰਬਰ ਵਾਲੀ ਦੇ ਮਗਰੋਂ ਆ ਕੱਟੀ ਕੋਹੇ ਨੂਰ ਦੀ।
ਕੋਹੇ ਨੂਰ ਦੀ, ਠੀਕ।
ਆਹ ਵੇਖ ਲਓ, ਕਹਿਣ ਵਾਲੀ ਗੱਲ ਨਹੀਂ ਇਹ।
ਮੈਂ ਕਿਹਾ ਵੀ ਆਹ ਵੇਖੋ ਕੱਟੀ ਪਲੀ ਪਲਾਈ ਤੇ ਜੈਡ ਬਲੈਕ।
ਆਹ ਜੈਡ ਬਲੈਕ ਪੂਰਾ ਦੁੱਧ ਉਹ ਛੱਡਦੇ ਰਹੇ ਆ, ਤੇ ਪੂਰਾ ਦੁੱਧ ਛੱਡਦੇ ਰਹੇ ਆ। ਵੇਖੋ ਆਹ ਵਾ ਕੱਟੀ ਦੂਜੇ ਨੰਬਰ ਵਾਲੀ।
ਹਾਂ ਉਹ ਬਾਈ ਜੀ ਤੱਦੇ ਤੇ ਬੰਦੀਆਂ ਵਾਂ ਤੇ ਕੱਟੀਆਂ ਖੀਰੀਆਂ ਝੋਟੀਆਂ ਤੱਦੇ ਸੁੰਦੀਆਂ।
ਹਾਂ, ਹੋਏਗਾ ਬਾਰਾਂ ਤੇਰਾਂ ਕਿਲੋ ਦੁੱਧ ਚੋਗ ਲਿਆ, ਪਰ ਚੋਣ ਦੀ ਐਡੀ ਜ਼ਿਆਦਾ ਚੰਗੀ ਕਿ ਗੱਲਾਂ ਹੀ ਗਾਂ ਦੀਆਂ, ਜ਼ਿਆਦਾ ਚੋਣ ਚੰਗੀ ਹੈ।
ਹਾਂਜੀ ਹਾਂਜੀ
ਤੇ ਚਲੋ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਦੋ ਝੋਟੀਆਂ ਹੋਰ ਆਉਂਦੀਆਂ ਜੇ, ਗਿਆਰਾਂ ਝੋਟੀਆਂ ਮਤਲਬ ਕਿ ਨੌ ਇਹ ਆ, ਦੋ ਬਾਰਾਂ ਵਜੇ ਤੱਕ ਆ ਜਾਣੀਆਂ। ਦਸ ਵੱਜ ਗਿਆ ਹੁਣ ਆ ਗਿਆ ਵਾ ਤਰਨ ਤਾਰਨ ਟੱਪ ਆਇਆ ਵਾ।
ਠੀਕ ਠੀਕ ਹੈ।
ਆਹੋ ਗੱਡੀ ਆ। ਸਤਿ ਸ਼੍ਰੀ ਅਕਾਲ ਜੀ।